ਦੇਖੋ, ਇੱਕ ਤਾਂ ਅੱਜ ਸਾਰਾ ਦਿਨ ਆਪਾਂ ਸ਼ਹਿਰ ਦੇ ਵਿੱਚ ਵੀ ਦੇਖਿਆ, ਬਹੁਤ ਜ਼ਿਆਦਾ ਧੁੰਦ ਰਹੀ ਹੈ ਸ਼ਹਿਰ ਦੇ ਵਿੱਚ ਵੀ ਔਰ ਆਪ- ਪਿੰਡਾਂ ਦੇ ਵਿੱਚ ਤਾਂ ਧੁੰਦ ਹੋਣੀ ਅਹ, ਹੈ, ਕਿਉਂਕਿ ਖੇਤਾਂ ਦੇ ਵਿੱਚ ਧੁੰਦ ਹੋ ਜਿਵੇਂ ਹੁੰਦਾ ਹੈ। ਔਰ ਬੜੀ ਹੀ ਦੁਖਦਾਈ ਜਿਹੜੀ ਘਟਨਾ ਵਾਪਰੀ ਹੈ, ਜਿਹੜਾ ਸਾਡੇ ਆਰਟੀਏ ਦਫ਼ਤਰ ਦੇ ਵਿੱਚ ਜਿਹੜੇ ਮੁਲਾਜ਼ਮ ਹੈ ਔਰ ਜਿਹੜਾ ਆਪਣੀ ਡਿਊਟੀ ਕਰਕੇ ਜਿਨ੍ਹਾਂ ਨੂੰ ਦੱਸ ਰਹੇ ਨੇ ਵੀ Jalalabad ਅ, ਮੁਲਾਜ਼ਮ ਦੂਸਰੇ ਛੱਡਣ ਜਾ ਰਹੇ ਸੀ, ਤਾਂ ਰਸਤੇ ਦੇ ਵਿੱਚ ਕੋਈ ਅ, ਹਾਦਸਾ ਹੋਇਆ ਹੈ ਕਿਸੇ ਚੀਜ਼ ਦੇ ਵਿੱਚ, ਕਿਸੇ ਨੂੰ ਬਚਾਉਂਦੇ ਬਚਾਉਂਦੇ ਜਿਹੜੀ ਇਹ ਗੱਡੀ ਅ, ਸੜਕ ਤੋਂ ਥੱਲੇ ਉਤਰ ਕੇ ਜਿਹੜਾ ਛਪੈਦਾ ਹੁੰਦਾ ਉਹਦੇ ਵਿੱਚ ਵੱਜੀ ਹੈ, ਜਿਹਦੇ ਦੇ ਵਿੱਚ ਜਿਹੜੇ ਦੋ ਮੁਲਾਜ਼ਮ ਨੇ, ਅ, ਇੱਕ ਡਰਾਈਵਰ ਹੈ ਔਰ ਇੱਕ ਟ੍ਰੈਫਿਕ ਦੇ ਪੁਲਿਸ ਦੇ ਜਿਹੜੇ ਮੁਲਾਜ਼ਮ, ਉਹਨਾਂ ਦੀ ਡੈਥ ਹੋ ਚੁੱਕੀ ਹੈ ਔਰ ਦੋ ਹੋਰ ਜਿਹੜੇ ਨਾਲ ਸੀਗੇ ਅ, ਉਹਨਾਂ ਉਹ ਵੀ ਘਾਇਲ ਹੋਏ ਨੇ। ਉਹਨਾਂ ਦਾ ਇਲਾਜ ਜਿਹੜਾ ਸਰਕਾਰੀ ਹਸਪਤਾਲ Fazilka ਵਿਖੇ ਚੱਲ ਰਿਹਾ ਹੈ। ਬੜਾ ਹੀ ਜਿਹੜੀ ਦੁਖਦਾਈ ਘਟਨਾ ਹੈ ਔਰ ਮੈਂ ਅਪੀਲ ਕਰਾਂਗਾ ਕਿ ਸਾਰੇ ਹੀ ਲੋਕਾਂ ਨੂੰ, ਅ, ਬਹੁਤ ਜ਼ਿਆਦਾ ਅ, ਧੁੰਦ ਪੈ ਰਹੀ ਹੈ, ਠੰਡ ਬਹੁਤ ਜ਼ਿਆਦਾ ਹੈ, ਘਰਾਂ ਤੋਂ ਨਿਕਲਣ ਤੋਂ ਗੁਰੇਜ਼ ਕਰੋ। ਜੇ ਕੋਈ ਜ਼ਰੂਰੀ ਕੰਮ ਨਹੀਂ ਹੈ ਤਾਂ ਅ, ਘਰੋਂ ਨਾ ਨਿਕਲਿਆ ਜਾਵੇ, ਕਿਉਂਕਿ ਆ ਜਿਹੜਾ ਰੈੱਡ ਅਲਰਟ ਸਰਕਾਰ ਵੱਲੋਂ ਵੀ ਘੋਸ਼ਿਤ ਕੀਤਾ ਹੋਇਆ ਹੈ, ਆਪਾਂ ਦੇਖ ਰਹੇ ਹੁਣ ਆਪਣੇ ਵੀ ਬਾਹਰ ਕਿੰਨੀ ਧੁੰਦ ਜ਼ਿਆਦਾ ਹੈ। ਅ, ਕੁਝ ਦਿਨ ਜਿਹੜੇ ਹੈ ਇਹ ਧੁੰਦ ਦਾ ਰਹਿਣਾ ਹੈ, ਤਾਂ ਮੈਂ ਅਪੀਲ ਕਰਾਂਗਾ ਕਿ ਕੋਈ ਜ਼ਰੂਰੀ ਕੰਮ ਤੋਂ ਬਿਨਾਂ ਕਿਤੇ ਵੀ ਕੋਈ ਬਾਹਰ ਨਾ ਜਾਇਆ ਜਾਵੇ, ਘਰਾਂ ਦੇ ਵਿੱਚ ਰਿਹਾ ਜਾਵੇ।